ਸਤਲੁਜ ਦਰਿਆ ਤੇ ਇਸ ਵਕਤ ਅਸੀਂ ਮੌਜੂਦ ਹੈਗੇ ਆ। ਤਾਜ਼ਾ ਹਾਲਾਤ ਕੀ ਨੇ, ਸਤਲੁਜ ਦੇ ਵਿੱਚ ਕਿੰਨਾ ਕੁ ਪਾਣੀ ਚੱਲ ਰਿਹਾ ਵਾ, ਉਸ ਦੇ ਬਾਰੇ ਪੂਰੀ ਜਾਣਕਾਰੀ ਦੇ ਦਿੰਦੇ ਆ। ਨਹਿਰੀ ਵਿਭਾਗ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਅ, ਸਰ, ਇਸ ਵਕਤ ਸਤਲੁਜ ਦਾ ਕੀ ਹਾਲਾਤ ਨੇ, ਕਿੰਨਾ ਕੁ ਪਾਣੀ ਜਿਹੜਾ ਇਸ ਵਕਤ ਚੱਲ ਰਿਹਾ ਵਾ, ਅਲਰਟ ਲੈਵਲ ਤੋਂ ਘਟਿਆ ਜਾਂ ਵਧਿਆ ਵਾ?
ਸਰ, ਇਸ ਵਕਤ ਸਾਡਾ ਪਾਣੀ ਸੱਤ ਸੌ ਛਿਹੱਤਰ ਗੇ ਚੱਲ ਰਹੀ ਲੈਵਲ ਤੇ ਪਾਣੀ ਚੱਲ ਰਿਹਾ ਸਤਾਹਠ ਹਜ਼ਾਰ ਛੇ ਸੌ ਚੌਂਹਠ ਚੱਲ ਰਿਹਾ ਜੀ, ਔਰ ਉਹ ਅਲਰਟ ਦੇ ਨਿਸ਼ਾਨ ਤੇ ਹੈ ਸਰ, ਬਸ ਹੋਰ ਕੁਛ ਨਹੀਂ।
ਅਲਰਟ ਤੋਂ ਥੋੜਾ ਜਿਹਾ ਘਟਿਆ ਜਾਂ ਕੱਲ ਨਾਲੋਂ ਕੁਝ?
ਹਾਂਜੀ ਹਾਂਜੀ, ਅਲਰਟ ਤੋਂ ਇੱਕ ਪੁਆਇੰਟ ਘਟ ਰਿਹਾ ਜੀ ਹੁਣ। ਹਾਂਜੀ।
ਹੋਰ ਕੋਈ ਪਾਣੀ ਕੋਈ ਛੱਡਿਆ ਜਾ ਰਿਹਾ ਕੁਝ, ਇਸ ਦੇ ਬਾਰੇ ਜਾਣਕਾਰੀ ਹੈ?
ਬਸ ਜਿਹੜਾ ਰੋਪੜ ਤੇ ਚੱਲ ਰਿਹਾ ਇਕਹੱਤਰ ਹਜ਼ਾਰ ਚਾਰ ਸੌ ਬਿਆਸੀ ਦਾ, ਉਹ ਚੱਲ ਹੀ ਰਿਹਾ ਜੀ ਨੋਰਮਲ ਪਾਣੀ ਬਸ। ਹਾਂਜੀ।
ਹੁਣ ਟੈਨਸ਼ਨ ਵਾਲੀ ਕੋਈ ਗੱਲ ਹੈਗੀ ਕਿਉਂਕਿ ਰੈੱਡ ਅਲਰਟ ਵੀ ਜਾਰੀ ਹੋਇਆ ਹੈ?
ਨਹੀਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ ਸਰ ਹੁਣ। ਹਾਂਜੀ, ਅਜੇ ਤੱਕ ਕੋਈ ਨਹੀਂ ਹੈ, ਬਾਕੀ ਮੌਕੇ ਆਪੇ ਸਰਕਾਰ ਦੇਖ ਰਹੀ ਹੈ ਜੀ।
ਜਿਵੇਂ ਤੁਸੀਂ ਦੱਸਿਆ ਸੱਤ ਸੌ ਛਿਹੱਤਰ ਦੇ ਕਰੀਬ ਇਹ ਪਾਣੀ ਚੱਲ ਰਿਹਾ ਵਾ, ਡੇਂਜਰ ਪੁਆਇੰਟ ਕਿੰਨਾ ਕੁ ਹੁੰਦਾ ਇਹਦਾ?
ਡੇਂਜਰ ਪੁਆਇੰਟ ਸੱਤ ਸੌ ਅਠੱਤਰ ਤੇ ਉੱਪਰ ਉੱਪਰ ਹੁੰਦਾ ਸਰ। ਹਾਂਜੀ।
ਪਾਣੀ ਕੋਈ ਵਧਣ ਦੀ ਉਮੀਦ ਹੈਗੀ ਜਾਂ ਨਹੀਂ?
ਨਹੀਂ, ਅਜੇ ਤੱਕ ਤਾਂ ਕੋਈ ਉਮੀਦ ਨਹੀਂ ਹੈ। ਹਾਂ, ਬਰਸਾਤ ਜਿਵੇਂ ਹੋ ਰਹੀ, ਮੈਂ ਥੋੜਾ ਬਹੁਤਾ ਵੱਧ ਸਕਦਾ ਇਹਦਾ, ਬਾਕੀ ਹੋਰ ਕੋਈ ਨਹੀਂ ਹੈ।
ਤਾਂ ਬਿਲਕੁਲ ਅ, ਤਾਜ਼ਾ ਜਾਣਕਾਰੀ ਜਿਹੜੀ ਆ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਦਿੱਤੀ ਗਈ ਆ। ਅ, ਇਸ ਵਕਤ ਪਾਣੀ ਜੋ ਆ ਅ, ਸਤਲੁਜ ਦੇ ਵਿੱਚ ਅ, ਘਟਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਪਾਣੀ ਦੀ ਰਫ਼ਤਾਰ ਵੀ ਥੋੜੀ ਜ਼ਰੂਰ ਘਟੀ ਹੈਗੀ ਹੈ, ਕਿਉਂਕਿ ਅ, ਦੱਸਿਆ ਗਿਆ ਹੈ ਕਿ ਅ, ਜਿੰਨਾ ਕੁ ਪਾਣੀ ਪਿੱਛੋਂ ਛੱਡਿਆ ਗਿਆ ਉਹ ਪਾਣੀ ਜਿਹੜਾ ਵਾ ਹੁਣ ਨਿਕਲਣਾ ਇੱਥੋਂ ਸ਼ੁਰੂ ਹੋ ਚੁੱਕਾ ਵਾ। ਅ, ਪਾਣੀ ਥੋੜਾ ਜਿਹਾ ਡਾਊਨ ਜਿਹੜਾ ਵਾ ਹੋ ਰਿਹਾ ਵਾ। ਸਤਲੁਜ ਦੇ ਵਿੱਚ ਕੱਲ ਦੀਆਂ ਜੋ ਤਸਵੀਰਾਂ ਦਿਖਾਈਆਂ ਸੀ, ਥੋੜੇ ਜੀ ਚਿੰਤਾ ਜ਼ਰੂਰ ਵਧਾ ਦਿੱਤੀ ਸੀ ਕੱਲ ਸਤਲੁਜ ਨੇ। ਅ, ਜਦੋਂ ਪਾਣੀ ਛੱਡਿਆ ਜਾ ਰਿਹਾ ਸੀ ਤਾਂ ਆਸ-ਪਾਸ ਦੇ ਲੋਕ ਥੋੜੇ ਜਿਹੇ ਅ, ਚਿੰਤਾਜਨਕ ਹੋ ਗਏ ਸੀ, ਕਿਉਂਕਿ ਸਤਲੁਜ ਦੇ ਵਿੱਚ ਕਿੰਨਾ ਕੁ ਪਾਣੀ ਆ ਰਿਹਾ ਇਸ ਦੇ ਬਾਰੇ ਅ, ਜਾਣਕਾਰੀ ਜਿਹੜੀ ਆ ਅ, ਲਗਾਤਾਰ ਅਸੀਂ ਅਪਡੇਟ ਦੇ ਰਹੇ ਹੈਗੇ ਆ। ਅ, ਪਾਣੀ ਹੁਣ ਥੋੜਾ ਜਿਹਾ ਜ਼ਰੂਰ ਘਟਣਾ ਸ਼ੁਰੂ ਹੋਇਆ ਵਾ। ਜਿਹੜਾ ਅਲਰਟ ਲੈਵਲ ਆ ਉਸ ਤੋਂ ਥੋੜਾ ਜਿਹਾ ਨੀਚੇ ਜਿਹੜਾ ਪਾਣੀ ਇਸ ਵਕਤ ਅ, ਚੱਲ ਰਿਹਾ ਵਾ। ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਇਹ ਕਿਹਾ ਗਿਆ ਹੈ ਕਿ ਜੇਕਰ ਬਰਸਾਤ ਜ਼ਿਆਦਾ ਹੋ ਜਾਂਦੀ ਹੈ ਤਾਂ ਥੋੜੀ ਜੀ ਚਿੰਤਾ ਜ਼ਰੂਰ ਵਧੇਗੀ, ਪਰ ਡੇਂਜਰ ਪੁਆਇੰਟ ਤੱਕ ਪਾਣੀ ਜਿਹੜਾ ਵਾ ਨਹੀਂ ਜਾ ਸਕਦਾ। ਅਲਰਟ ਲੈਵਲ ਤੋਂ ਥੋੜਾ ਨੀਚੇ ਹੈਗਾ ਵਾ। ਡੇਂਜਰ ਜਿਹੜਾ ਪੁਆਇੰਟ ਆ ਉਸ ਦੇ ਬਾਰੇ ਵੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਅਗਰ ਅ, ਪਾਣੀ ਜੇ ਵੱਧਦਾ ਵਾ ਤਾਂ ਅ, ਅ, ਵੱਡੀ ਚਿੰਤਾ ਜ਼ਰੂਰ ਹੋ ਸਕਦੀ ਆ, ਪਰ ਇਸ ਵਕਤ ਚਿੰਤਾ ਦੇ ਵਿੱਚ ਨਹੀਂ ਆ। ਅ, ਸਤਲੁਜ ਦੇ ਵਿੱਚ ਜੋ ਪਾਣੀ ਆ ਉਸ ਦੀ ਰਫ਼ਤਾਰ ਤੁਹਾਨੂੰ ਦਿਖਾ ਰਹੇ ਆ, ਕਿੰਨਾ ਕੁ ਪਾਣੀ ਚੱਲ ਰਿਹਾ ਉਸ ਦੇ ਬਾਰੇ ਤਾਜ਼ਾ ਅੰਕੜੇ ਜਿਹੜੇ ਨੇ ਅ, ਨਹਿਰੀ ਵਿਭਾਗ ਵੱਲੋਂ ਅ, ਦਿੱਤੇ ਗਏ ਨੇ। ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅ, ਹਾਲਾਂਕਿ ਜੋ ਤਾਜ਼ਾ ਜਾਣਕਾਰੀ ਹੈ ਕਿ ਪਾਣੀ ਹੋਰ ਅ, ਫਿਲਹਾਲ ਪਿੱਛੋਂ ਨਹੀਂ ਛੱਡਿਆ ਜਾ ਰਿਹਾ ਵਾ। ਅ, ਜੋ ਪਾਣੀ ਕੱਲ ਛੱਡਿਆ ਗਿਆ ਸੀ ਅ, ਉਸ ਦੇ ਬਾਰੇ ਹੀ ਜਿਹੜਾ ਵਾ ਤਾਜ਼ਾ ਅੰਕੜਾ ਅ, ਦਿੱਤਾ ਗਿਆ ਵਾ। ਤੇ ਇੱਥੇ ਦੱਸ ਦਿੰਦੇ ਕਿ ਕੱਲ ਚੁਰਾਸੀ ਹਜ਼ਾਰ ਸੱਤ ਸੌ ਛੱਤੀ ਜਿਹੜਾ ਵਾ ਕਿਊਸਿਕ ਪਾਣੀ ਜਿਹੜਾ ਵਾ ਅ, ਸ਼ਾਮ ਪੰਜ ਵਜੇ ਚੱਲ ਰਿਹਾ ਸੀਗਾ। ਉਸ ਤੋਂ ਪਹਿਲਾਂ ਤਰਾਨਵੇਂ ਹਜ਼ਾਰ ਚਾਰ ਸੌ ਪਚਾਸੀ ਕਿਊਸਿਕ ਪਾਣੀ ਅ, ਚੱਲ ਰਿਹਾ ਸੀਗਾ। ਤਾਂ ਕੱਲ ਹਰ ਇੱਕ ਘੰਟੇ ਬਾਅਦ ਜਿਹੜਾ ਪਾਣੀ ਇੱਦਾਂ ਜਿਹੜਾ ਬਦਲਦਾ ਹੈ ਨਜ਼ਰ ਆਇਆ। ਪਾਣੀ ਦੇ ਵਿੱਚ ਕਿੰਨਾ ਕੁ ਪਾ- ਅ, ਜਿਹੜਾ ਵਾ ਸਤਲੁਜ ਦੇ ਵਿੱਚ ਕਿੰਨਾ ਕੁ ਕਿਊਸਿਕ ਪਾਣੀ ਆ ਰਿਹਾ ਸੀ ਉਸ ਦੇ ਬਾਰੇ ਹਰ ਇੱਕ ਘੰਟੇ ਬਾਅਦ ਅਪਡੇਟ ਜਿਹੜਾ ਵਾ ਦਿੱਤਾ ਜਾ ਰਿਹਾ ਸੀ। ਪਰ ਹੁਣ ਅ, ਪਾਣੀ ਦਾ ਤਾਜ਼ਾ ਅਪਡੇਟ ਜਿਹੜਾ ਵਾ ਅ, ਨਹਿਰੀ ਵਿਭਾਗ ਨੇ ਦੱਸਿਆ ਕਿ ਉੱਪਰੋਂ ਨਹੀਂ ਆਇਆ ਵਾ, ਪਰ ਪਾਣੀ ਅ, ਸਤਲੁਜ ਦੇ ਵਿੱਚ ਘਟਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਵਾ।
ਅਲਰਟ ਲੈਵਲ ਜਿਹੜਾ ਹੈ ਸਤਲੁਜ ਦਾ ਅ, ਸੱਤ ਸੌ ਸਤੱਤਰ ਹੈਗਾ ਵਾ। ਜੇ ਉਸ ਨੂੰ ਉੱਪਰ ਕ੍ਰੋਸ ਹੁੰਦਾ ਵਾ ਤਾਂ ਥੋੜੀ ਚਿੰਤਾ ਜ਼ਰੂਰ ਵੱਧ ਜਾਂਦੀ ਹੈ, ਪਰ ਅ, ਸੱਤ ਸੌ ਸਤੱਤਰ ਤੋਂ ਨੀਚੇ ਇਹ ਪਾਣੀ ਇਸ ਵਕਤ ਅ, ਚੱਲ ਚੱਲ ਰਿਹਾ ਵਾ। ਤਾਂ ਨਹਿਰੀ ਵਿਭਾਗ ਨੇ ਕਿਹਾ ਕਿ ਜੇਕਰ ਬਾਰਿਸ਼ ਅ, ਉੱਪਰ ਹੁੰਦੀ ਹੈ, ਹਿਮਾਚਲ 'ਚ ਅਗਰ ਬਾਰਿਸ਼ ਹੁੰਦੀ ਆ, ਤਾਂ ਫਿਰ ਥੋੜੀ ਜਿਹੀ ਚਿੰਤਾ ਜ਼ਰੂਰ ਵੱਧ ਸਕਦੀ ਹੈ। ਫਿਲਹਾਲ ਇਸ ਵਕਤ ਚਿੰਤਾ ਕਰਨ ਦੀ ਕੋਈ ਗੱਲ ਨਹੀਂ ਹੈਗੀ। ਪਾਣੀ ਦੀ ਰਫ਼ਤਾਰ ਵੀ ਘਟੀ ਹੈ ਤੇ ਪਾਣੀ ਥੋੜਾ ਜਿਹਾ ਡਾਊਨ ਹੋਣਾ ਵੀ ਅ, ਸ਼ੁਰੂ ਹੋ ਚੁੱਕਾ ਵਾ। ਉਧਰ ਮੌਸਮ ਵਿਭਾਗ ਵੱਲੋਂ ਵੀ ਰੈੱਡ ਅਲਰਟ ਜਾਰੀ ਕੀਤਾ ਗਿਆ ਵਾ। ਹਿਮਾਚਲ ਦੇ ਵਿੱਚ ਵੀ ਰੈੱਡ ਅਲਰਟ ਜਾਰੀ ਆ ਅਤੇ ਪੰਜਾਬ ਦੇ ਵਿੱਚ ਵੀ ਕਈ ਥਾਵਾਂ ਤੇ ਰੈੱਡ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਵਾ। ਮੌਸਮ ਵਿਭਾਗ ਨੇ ਇਹ ਵੀ ਕਿਹਾ ਹੈ ਕਿ ਅ, ਅ, ਕਈ ਥਾਵਾਂ ਤੇ ਤੇਜ਼ ਬਾਰਿਸ਼ ਅਤੇ ਕਈ ਥਾਵਾਂ ਤੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਅਤੇ ਕਈ ਥਾਵਾਂ ਤੇ ਔਰੰਜ ਅਲਰਟ ਜਾਰੀ ਕੀਤਾ ਗਿਆ ਵਾ। ਤਾਂ ਇਹ ਤਾਜ਼ਾ ਜਾਣਕਾਰੀ ਜਿਹੜੀ ਆ ਅਸੀਂ ਤੁਹਾਨੂੰ ਅ, ਸਤਲੁਜ ਤੋਂ ਦੇ ਰਹੇ ਹਾਂ, ਜਿੱਥੇ ਅ, ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਹੁਣ ਚਿੰਤਾ ਦੀ ਅ, ਨਹੀਂ ਗੱਲ ਹੈਗੀ, ਕਿਉਂਕਿ ਅਲਰਟ ਲੈਵਲ ਤੋਂ ਪਾਣੀ ਜਿਹੜਾ ਵਾ ਨੀਚੇ ਜਾਣਾ ਅ, ਸ਼ੁਰੂ ਹੋ ਚੁੱਕਾ ਵਾ। ਤਾਂ ਇਹ ਤਾਜ਼ਾ ਅੰਕੜੇ ਜਿਹੜੇ ਨੇ ਅ, ਸਤਲੁਜ ਦਰਿਆ ਤੋਂ ਅਸੀਂ ਤੁਹਾਨੂੰ ਦਿੱਤੇ ਨੇ। ਅ, ਫਿਲਹਾਲ ਪਾਣੀ ਜਿਹੜਾ ਵਾ ਥੋੜਾ ਘਟਣਾ ਸ਼ੁਰੂ ਜ਼ਰੂ- ਅ, ਘਟਣਾ ਸ਼ੁਰੂ ਹੋ ਚੁੱਕਾ ਵਾ। ਅ, ਨਹਿਰੀ ਵਿਭਾਗ ਨੇ ਕਿਹਾ ਕਿ ਜੇਕਰ ਪਹਾੜਾਂ ਦੇ ਵਿੱਚ ਤੇਜ਼ ਬਾਰਿਸ਼ ਹੁੰਦੀ ਜਾਂ ਕਿਤੇ ਵੀ ਤੇਜ਼ ਬਾਰਿਸ਼ ਹੁੰਦੀ ਆ ਤਾਂ ਥੋੜੀ ਜਿਹੀ ਚਿੰਤਾ ਜ਼ਰੂਰ ਵੱਧ ਸਕਦੀ ਹੈ, ਪਰ ਹਾਲਾਂਕਿ ਅ, ਵੱਡੀ ਚਿੰਤਾ ਦੀ ਕੋਈ ਗੱਲ ਜਿਹੜੀ ਆ ਸਾਹਮਣੇ ਨਹੀਂ ਆ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਫਿਲੌਰ।